ਉਹ ਅਜੇ ਅੰਦਰ ਵੜਿਆ ਹੀ ਸੀ ਕਿ ਪਤਨੀ ਨੇ ਪੁੱਛਿਆ, "ਮੇਰੇ ਲੰਮੇ ਵਾਲਾਂ ਵਾਸਤੇ ਕੰਘੀ ਲੈ ਕੇ ਆਇਆ? ਕਿੰਨੇ ਦਿਨ ਹੋ ਗਏ ਕਹਿੰਦੀ ਨੂੰ, ਲੈ ਕੇ ਨਹੀਂ ਆਉਂਦਾ।" ਉਹ ਕਹਿੰਦਾ, "ਤੈਨੂੰ ਕੰਘੀ ਦੀ ਪਈ ਆ, ਮੇਰੀ ਘੜੀ ਕਿੰਨੇ ਦਿਨਾਂ ਦੀ ਖਰਾਬ ਆ। ਰੋਜ਼ ਲੋਕਾਂ ਦੇ ਮਜ਼ਾਕ ਸਹਿਨਾ ਇਹ ਖਰਾਬ ਘੜੀ ਕਰਕੇ।" ਤੇ ਇੱਦਾਂ ਹੀ ਦੋਵੇਂ ਲੜ ਪਏ, ਝਗੜ ਕੇ ਸੌਂ ਗਏ। ਅਗਲੇ ਦਿਨ ਉਹ ਉੱਠਿਆ, ਬਿਨਾਂ ਕੁਝ ਖਾਧਿਆਂ ਦਫ਼ਤਰ ਨੂੰ ਨਿਕਲ ਗਿਆ। ਪਰ ਉਹ ਸਿੱਧਾ ਘੜੀਆਂ ਵਾਲੀ ਦੁਕਾਨ 'ਤੇ ਗਿਆ, ਆਪਣੀ ਖਰਾਬ ਘੜੀ ਅੱਧ ਮੁੱਲ 'ਤੇ ਵੇਚ ਦਿੱਤੀ। ਫਿਰ ਘੜੀ ਵਾਲੇ ਪੈਸਿਆਂ ਨਾਲ ਪਤਨੀ ਵਾਸਤੇ ਦੂਜੀ ਦੁਕਾਨ ਤੋਂ ਇੱਕ ਸੋਹਣੀ ਜਿਹੀ ਕੰਘੀ ਖਰੀਦ ਲਈ। ਘਰ ਵੜਦਿਆਂ ਪਤਨੀ ਕੋਲ ਜਾ ਕੇ ਕਹਿੰਦਾ, "ਆਹ ਲੈ ਫੜ ਕੰਘੀ।" ਪਰ ਕੀ ਦੇਖਦਾ, ਪਤਨੀ ਨੇ ਆਪਣੇ ਲੰਮੇ ਸੋਹਣੇ ਵਾਲ ਕਟਵਾ ਦਿੱਤੇ ਸਨ। ਪੁੱਛਿਆ, "ਕਿਉਂ ਕਟਵਾਏ?" ਕਹਿੰਦੀ, "ਕਟਵਾ ਕੇ ਵੇਚ ਦਿੱਤੇ ਤੇ ਉਹਨਾਂ ਪੈਸਿਆਂ ਨਾਲ ਤੇਰੇ ਵਾਸਤੇ ਘੜੀ ਖਰੀਦੀ ਆ।" ਪਤੀ ਦੇ ਹੱਥ ਵਿੱਚ ਕੰਘੀ ਤੇ ਪਤਨੀ ਦੇ ਹੱਥ ਵਿੱਚ ਨਵੀਂ ਨਕੋਰ ਘੜੀ ਸੀ। ਦੋਵਾਂ ਦੀਆਂ ਅੱਖਾਂ ਵਿੱਚ ਹੰਝੂ ਸਨ। ਇਸੇ ਨੂੰ ਮੁਹੱਬਤ ਕਹਿੰਦੇ ਨੇ ਦੋਸਤੋ, ਇਹੀ ਮੁਹੱਬਤ ਦਾ ਨਾਮ ਹੈ। ਇਹ ਕਹਾਣੀ ਹੈ ਦਾ ਗਿਫਟ ਆਫ ਮੈਜਈ।